ਬਰਾਤ ਲਈ ਉਹ ਜਿਹੜਾ ਪਤਾ ਅੰਦਰ ਜਾ ਰਹੇ ਹੋ ਕਮੇਟੀ ਚ ਨਹੀਂ ਕੋਣ ਮੈਨਿਜਮੈਂਟ ਜਾ ਰਿਹਾ ਹੈ ਸੌਰੀ ਡੈਲੀਗੇਟਸ ਨੇ ਅਗਲਾ ਪ੍ਰਧਾਨ ਚੋਣਨਾ ਹਾਂਜੀ ਉਹ ਵਾਈ ਦਾ ਤੁਸੀਂ ਨਹੀਂ ਨਾ ਅਸੀਂ ਕਮੇਟੀ ਨੇ ਜਿਹੜੀ ਕਮੇਟੀ ਦੀ ਜਿਹੜੀ ਜ਼ਿੰਮੇਵਾਰੀ ਸੀਗੀ ਵੀ ਉਹ ਭਰਤੀ ਹਾਲਾਂਕਿ ਕਮੇਟੀ ਦੀ ਜ਼ਿੰਮੇਵਾਰੀ ਸੱਤ ਮੈਂਬਰੀ ਬਣੀ ਸੀ ਉਹਦੇ ਦੋ ਸਿਫਾ ਦੇਗੇ ਸਾਡੀ ਜ਼ਿੰਮੇਵਾਰੀ ਇਹ ਸੀ ਕਿ ਸਾਰਿਆਂ ਨੂੰ ਇਕੱਠੇ ਕਰਨਾ ਠੀਕ ਹੈ ਉਹਦੇ ਵਿੱਚ ਇੱਕ ਥੜਾ ਨਹੀਂ ਬਨੋ ਸਹਿਮਤ ਹੋਇਆ ਕੱਲ ਤੱਕ ਸਰ ਦੇ ਹੁਕਮ ਨੂੰ ਨਹੀਂ ਮੰਨਿਆ ਤੇ ਹੁਣ ਵੀ ਅਸੀਂ ਉਹਨਾਂ ਨੂੰ ਕਿੱਥੀ ਲਿਖ ਰਹੇ ਹਾਂ ਕੱਲ ਨੂੰ ਜਾਂ ਪਰਸੋਂ ਵੀ ਉਹ ਵੀ ਉੱਥੇ ਆ ਕੇ ਸਹਿਮਤ ਹੋਦੇ ਸਾਰੇ ਨੂੰ ਅਸੀਂ ਇਕੱਠੇ ਕਰੀਏ ਤੇ ਅਕਾਲੀ ਦਲ ਨੂੰ ਮਜ਼ਬੂਤ ਕਰੀਏ। ਹਜੇ ਨਹੀਂ ਇਕੱਠੇ ਹੁੰਦੇ ਨਹੀਂ ਹੈ ਤੁਸੀਂ ਆਪਣਾ ਫਿਰ ਫਿਰ ਹਾਂ ਫਿਰ ਉਹ ਚੁਣ ਲੈਣਗੇ। ਤੇ ਅੱਗੇ ਫਿਰ ਉਸ ਤੋਂ ਬਾਅਦ ਕੋ ਜੋ ਅਗਲਾ ਪ੍ਰੋਸੈਸ ਜੋ ਵੀ ਹੋਊ ਚੱਲੂਗਾ ਜੀ ਫਿਰ ਹਜੇ ਭਾਜਪਾ ਵੀ ਰੋਕਾ ਨਹੀਂ ਨਹੀਂ ਹਜੇ ਤਾਂ ਕੋਈ ਇਦਾਂ ਦਾ ਮਸਲਾ ਹੀ ਨਹੀਂਗਾ ਜੀ। ਸਾਡੀ ਤਾਂ ਹਜੇ ਸਿਰਫ ਜਿਹੜੀ ਬਿਊਟੀ ਸਾਡੀ ਆ ਉਹ ਸਿਰਫ ਇੱਥੇ ਤੱਕ ਆ। ਉਸ ਤੋਂ ਅਗਲੀ ਅਗਲੀ ਜਿਹੜੀ ਕੋਈ ਲੀਡਰਸ਼ਿਪ ਚੁਣੀ ਜਾਊਗੀ ਉਹ ਅਗਲਾ ਆਪਣਾ ਫੈਸਲਾ ਲੈਂਦੇ ਜਿੰਨਾ ਪੰਜਾਬ ਦੇ ਰਿਹਾ ਕਿ ਕਜੀਸ਼ਾ ਸਾਹਿਬ ਨੂੰ ਆ ਗਿਆ ਇਹ ਕਾਲੀ ਦਲ ਨੇ ਕੋਈ ਬੈਠੀ ਕਿ ਦੇਖੋ ਜੀ ਉਹ ਤਾਂ ਹੁਣ ਅਕਾਲੀ ਦਲ ਦਾ ਫਰਜ਼ ਬਣਦਾ ਸੀਗਾ ਅ ਪਿੱਛੇ ਜਿਹੜੀ ਵੀ ਜਿਹੜੀ ਲੀਡਰਸ਼ਿਪ ਹੈਗੀ ਆ ਕਿਉਂਕਿ ਸਾਡੀ ਦਾ ਡਿਊਟੀ ਭਰਤੀ ਤੇ ਲੱਗੀ ਹੋਈ ਆ ਨਾ ਵੀ ਉਹ ਆਪ ਦੀ ਜੋ ਵੀ ਜਿਹੜੇ ਮਸਲੇ ਹੈਗੇ ਨੇ ਚਾਹੇ ਕੋਈ ਜਾਤੀ ਹੋਰੀ ਹੈਗੇ ਨੇ ਧੱਕੇਸ਼ਾਹੀ ਹੋਰੀ ਹੈ ਉਹਦੇ ਤੇ ਉਹ ਕੰਮ ਪਾਰਟੀ ਪੜਾ ਦਵੇ ਜਦੋਂ ਇਹ ਨਵਾਂ ਕੋਈ ਪਾਰਟੀ ਹੋਂਦ ਵਿੱਚ ਆਉਂਦੀ ਆ ਚੋਣ ਤੋਂ ਬਾਅਦ ਨਵੀਂ ਲੀਡਰਸ਼ਿਪ ਆਉਂਦੀ ਆ ਕੇ ਉਸ ਤੋਂ ਬਾਅਦ ਫਿਰ ਇਹ ਇਹ ਆਪ ਦਾ ਕੰਮ ਕਰਨਗੇ ਸਾਰੇ ਕਾਲੀ ਗੱਲ ਜੇ ਇਕੱਠਾ ਹੋ ਸਕਦਾ ਨਹੀਂ ਹੋਣਾ ਚਾਹੀਦਾ ਕੱਲ ਦਿਨ ਇਕੱਠੇ ਇਹਦੇ ਵਿੱਚ ਸਿਰਫ ਤਿਆਗ ਦੀ ਭਾਵਨਾ ਦੀ ਲੋੜ ਆ ਜਦੋਂ ਤੱਕ ਲੀਡਰਸ਼ਿਪ ਦੇ ਵਿੱਚ ਤਿਆਗ ਦੀ ਭਾਵਨਾ ਨਹੀਂ ਹੁੰਦੀ ਉਦੋਂ ਤੱਕ ਇਹ ਪਾਰਟੀ ਜਿਹੜੀ ਉਹ ਨਹੀਂ ਮਜ਼ਬੂਤ ਨਹੀਂ ਹੋ ਸਕਦਾ ਸਾਰਿਆਂ ਨੂੰ ਇੱਕ ਪਲੇਟਫਾਰਮ ਤੇ ਇਕੱਠੇ ਹੋਣਾ ਚਾਹੀਦਾ ਤੇ ਸਾਡੀ ਪੂਰੀ ਕੋਸ਼ਿਸ਼ ਆ ਕਿ ਅਸੀਂ ਇਕੱਠੇ ਕਰਨ ਲਈ ਜਿੰਨੇ ਹੋ ਸਕਦਾ ਯਤਨ ਕਰੀਏ ਬਾਕੀ ਅਗੇ ਪਰਮਾਤਮਾ ਜਾਣਗੇ ਯਾਰ ਕੌਣ ਕਰੇ ਤਿਆਗਤਾ ਸਭ ਤੋਂ ਪਹਿਲਾਂ ਸੁਖੀ ਸਿੰਘ ਬਾਦਲ ਤਿਆਗ ਕਰੇ ਉਹਨੂੰ ਤਿਆਗ ਚਾਹੀਦਾ ਜੇ ਉਹ ਸ਼੍ਰੋਮਣੀ ਅਕਾਲੀ ਦਲ ਦੀ ਮਜ਼ਬੂਤੀ ਚਾਹੁੰਦੇ ਨੇ ਪੰਜਾਬ ਦਾ ਭਲਾ ਚਾਹੁੰਦੇ ਨੇ ਪੰਥ ਦਾ ਭਲਾ ਚਾਹੁੰਦੇ ਨੇ ਤਾਂ ਸਾਰਿਆਂ ਨੂੰ ਇੱਕ ਪਲੇਟਫਾਰਮ ਤੇ ਇਕੱਠੇ ਹੁੰਦੇ ਆ ਤਾਂ ਉਹਦੇ ਲਈ ਤਿਆਗ ਕੀ ਦੀ ਗੱਲ ਅਸੀਂ ਆ ਬੈਠੇ ਆਂ ਜੀ ਹਾਤਰਾ ਤਿਆਗ ਦੇਣ ਨੂੰ ਤਿਆਰ ਆਂ ਪੰਥ ਦੇ ਭਲੇ ਲਈ ਪੰਜਾਬ ਦੇ ਭਲੇ ਲਈ ਪਾਰਟੀ ਦੇ ਭਲੇ ਲਈ ਉਹ ਗੱਲ ਪਿਛੜ ਕੇ ਸਾਰੇ ਬੰਦੇ ਨੇ ਖਰਾਫੀ ਸਰਕਾਰ ਨਹੀਂ ਕਰਦੇ ਕਿਸੇ ਤਮਕੀਬ ਉਹਦੇ ਠੀਕ ਕਿਸੇ ਨੂੰ ਫਾਈਲ ਕਰ ਦੋਗੇ ਅਭੀ ਆਇਆ ਲੱਗਿਆ ਕਿ ਸਿਰਵਾਦਾਂ ਨੇ ਜਨਾਬ ਤੇ ਲਿਖਦੇ ਨੇ ਕੋਈ ਤਾਂ ਹਮ ਸਰਕਾਰੀ ਜਾਣਦੇ ਜਾਉਂਦੇ ਸਿਆਸਤਦਾਨ ਸਭ ਨੂੰ ਵੱਧ ਜਾਣਦੇ ਤੁਸੀਂ ਤੁਮੇ ਲੋ ਬਾਰੇ ਮੈਕ ਕੀ ਟਿੱਪਣੀ ਕਰਦੇ ਹੋ ਮੈਂ ਤੁਮੇ ਲੋ ਦੇ ਬਾਰੇ ਆਪਣੀ ਗੱਲ ਕਰ ਦਿੰਦਾ ਗ੍ਰੈਂਡ ਪੂਲ ਦਿੱਕਤ ਹੋ ਰਿਹਾ ਸਰ ਬਿਲਕੁਲ ਗਲਤ ਹੋ ਰਿਹਾ ਵਾ ਇਹ ਜਿਹੜੀ ਪਾਲਿਸੀ ਲੈ ਕੇ ਆਏ ਨੇ ਇਹਦੇ ਨਾਲ ਕਿਸਾਨਾਂ ਦਾ ਉਜਾੜਾ ਵਾ ਬਹੁਤ ਵੱਡਾ ਕਿਸਾਨੀ ਦਾ ਨੁਕਸਾਨ ਹੋਊਗਾ ਕਿ ਦੀ ਡਿਮਾਂਡ ਤੇ ਸਪਲਾਈ ਤੁਹਾਡੀ ਜਿਹੜੀ ਡਿਮਾਂਡ ਕਿੰਨੀ ਆ ਤੇ ਸਪਲਾਈ ਕਿੰਨੀ ਆ ਜਿੰਨਾ ਤੁਸੀਂ ਜ਼ਮੀਨ ਅਕਵਾਇਰ ਕਰ ਰਹੇ ਹੋ ਤੇ ਉਹਦੇ ਲੋੜ ਹੀ ਹਨੀ ਕਿ ਆਲਰੇਡੀ ਇਹ ਜਿੰਨੀ ਹੁਣ ਲੁਧਿਆਣੇ 24 ਅਰ ਕਿਲਾ ਅਕਵਾਇਰ ਕਰ ਰਹੇ ਨੇ ਆਉਣ ਵਾਲੇ ਮੇਰਾ ਖਿਆਲ 100-150 ਸਾਲ ਵੀ ਲੋੜ ਨਹੀਂ ਹੁੰਦੀ ਸੋ ਇਸ ਲਈ ਇਹਦਾ ਕਿਸਾਨੀ ਵਿਰੋਧ ਕਰ ਰਹੇ ਨੇ ਸਾਰੀਆਂ ਜਥੇਬੰਦੀਆਂ ਵੀ ਸਾਰੀਆਂ ਪੋਲੀਟੀਕਲ ਪਾਰਟੀਆਂ ਵੀ ਸੋ ਮੈਨੂੰ ਲੱਗਦਾ ਵੀ ਇਹ ਨਿਪਟੇ ਚੜੂਗਾ ਵਾਪਸ ਨਹੀਂ ਪਾਊ ਸਰਕਾਰ ਜੋਈ ਤਾ ਹੈ ਸਰਕਾਰ ਦੀ ਕਾਰਗੁਜ਼ਾਰੀ ਦਾ ਹੌਲੀ ਤੱਕ ਰੈਂਡ ਫੋਨ ਅਨੁਸਾਰ ਕੇ ਬਾਕੀ ਬੋਲ। ਮੈਂ ਤਾਂ ਲੋਕ ਦੱਸਣਗੇ ਜੀ। ਪਤਾ ਹੀ ਆ ਹੁਣ ਅੱਜ ਹਰ ਵਰਗ ਦੁਖੀ ਆ। ਹਰ ਵਰਗ ਸਰਕਾਰ ਤੋਂ ਰਾਜ਼ਾ ਬਾਕੀ ਕਾਰਗੁਜ਼ਾਰੀ ਤਾਂ ਜਦੋਂ ਇਲੈਕਸ਼ਨ ਆਉਂਦੇ ਉਦੋਂ ਪਤਾ ਲੱਗਦਾ ਹੁੰਦਾ। ਤੁਹਾਨੂੰ ਇੰਨਾ ਲੱਗਦਾ ਕਿ ਜਿਹੜਾ ਡੈਡੀਕਟਾ ਜਿਹਾ ਕਹਿਦਾ ਤਰੀਕ ਨੂੰ ਪੜਾਣਗੇ ਤੁਹਾਡੇ ਜਿਵੇਂ ਕਈ ਚਾਹਵਾ ਮੈਂ ਇਹ ਨਹੀਂ ਜਿਵੇਂ ਬੇਕਰ ਪੜੀ ਹੋ ਜਾ। ਨਹੀਂ ਮੈਨੂੰ ਲੱਗਦੇ ਨਹੀਂ ਕੋਈ ਬਹਿ ਕੇ ਫੈਸਲਾ ਹੋ ਜਾਊਗਾ ਪਹਿਲਾਂ। ਤਾਂ ਸਾਡੇ ਚਾਹ ਨਹੀਂ ਮੈਂ ਮੈਂ ਤਾਂ ਕੋਈ ਨਾ ਦਾਅਵਾਦਾਰ ਨਹੀਂ ਹੈ ਕਿਸੇ ਚੀਜ਼ ਦਾ। ਅਸੀਂ ਤਾਂ ਸਿਰਫ ਆਪਦੀ ਜਿਹੜੀ ਸੇਵਾ ਲੱਗਿਓ ਨਿਵਾ ਰਹੇ ਆ ਉਹਦੇ ਵਿੱਚ ਮੇਰੀ ਕੋਈ ਦਬਦਬਾਰੀ ਨਹੀਂ ਹੈਗੀ ਬਾਕੀ ਮੀਟਿੰਗ ਹੋਊ ਵਿੱਚ ਫੈਸਲਾ ਹੋਊ ਬਾਕੀ ਦਾ ਡੈਲੀਗੇਟਾ ਨੇ ਕਰਨਾ ਜੋ ਆਮ ਖਬਰਾਂ ਜੋ ਕੰਸਵਾਂ ਜਾਂਦੀਆਂ ਨੇ ਮਤਲਬ ਬੀਬੀ ਵੀ ਤੇ ਲੋਕਿਆ ਦੀ ਹਰ ਤੀਹ ਚੱਡਾ ਜਾਂਦੇ ਤੋਹ ਅਸੀਂ ਚਾਹੁੰਦੇ ਹਾਂ ਕਿ ਪੰਥਕ ਕੋਈ ਜਿਹੜਾ ਅੱਗੇ ਆਵੇ ਹਨ ਇੱਕ ਪੰਥਕ ਪਲੇਟਫਾਰਮ ਅਸੀਂ ਆਨਲਾਈਨ ਸੇ ਕੰਮ ਦੇ ਕੇ ਜਾਈਏ ਤੇ ਬਾਕੀ ਤਾਂ ਗੁਰੂ ਸਾਹਿਬ ਜਾਣਦੇ ਕੀ ਹੋਣਾ